ਇੱਕ ਦਿੱਲੀ ਨੂੰ ਕਿਹੜਾ ਪਾਵਾਂਗੇ ਇਹ ਹੋਰ ਕੋਈ ਐਕਸ਼ਨ ਵੀ ਖੜਕੂਆਦ ਵੇਲੇ ਕੁਝ ਇਦਾਂ ਦੇ ਹਾਲਾਤ ਹੋਏ ਸੀ ਉਸ ਤੋਂ ਬਾਅਦ ਹੁਣ ਇਹ ਹਾਲਾਤ ਆਪਾਂ ਵੇਖਣ ਦੇ ਕਿ ਐਡੇ ਮਾੜੇ ਹਾਲਾਤ ਸਰਕਾਰਾਂ 16 ਨੂੰ ਭਾਰਤ ਬੰਦ ਦੀ ਕਾਲ ਆ ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ ਕਿਸਾਨ ਜਥੇਬੰਦੀਆਂ ਮਜ਼ਦੂਰ ਮਲਾਜਮ ਟਰਾਂਸਪੋਰਟਰ ਰੇਲਵੇ ਭਾਰਤ ਸਰਕਾਰ ਤੋਂ ਮੰਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਅੱਜ ਪਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੋਕਿਆ ਕਿਉਂਕਿ ਐਟੇ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਅਥਰੂ ਕਰਦੇ ਗੋਲੇ ਚਲਾਏ ਡਰੋਨਾਂ ਰਾਹੀਂ ਗੋਲੇ ਛੁੱਟੇ ਲਾਠੀ ਚਾਰਜ ਕੀਤਾ ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਹੋਇਆ ਸੀ ਇਹ ਟਾਈਟਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਜੱਕ ਦਾਮ ਐਕਸ਼ਨ ਲੈਣਾ ਪੈ ਗਿਆ 16 ਨੂੰ ਭਾਰਤ ਬੰਦ ਦੀ ਕਾਲਿਆ ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ ਕਿਸਾਨ ਜਥੇਬੰਦੀਆਂ ਮਜ਼ਦੂਰ ਮੁਲਾਜ਼ਮ ਟਰਾਂਸਪੋਰਟਰ ਰੇਲਵੇ ਉਹਨਾਂ ਦੇ ਸੱਦੇ ਦੇ ਮੁਤਾਬਕ 500 ਜਥੇਬੰਦੀ ਦੇ ਸੱਦੇ ਮੁਤਾਬਕ 16 ਨੂੰ ਭਾਰਤ ਬੰਦ ਕਰਨਾ ਆ ਜਿਹੜਾ ਇਹਨਾਂ ਨੇ ਸਾਡੀਆਂ ਦੋਤਰ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਕੀਤਾ ਆ ਉਹਦੇ ਸਬੰਧ ਵਿੱਚ ਅੱਜ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ ਸਾਨੂੰ ਸ਼ਾਮ ਨੂੰ ਉਦੇਸ਼ ਆ ਜਾਣਾ ਕੱਲ ਨੂੰ ਦੇਸ਼ ਆ ਜਾਣਾ 16 ਦੇ ਭਾਰਤਪਨ ਤੋਂ ਬਾਅਦ ਸਾਡੀ ਫੁੱਲ ਤਿਆਰੀ ਆ ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਤਿਆਰੀ ਤਿਆਰੀ ਕਰ ਲਈ ਆ ਇਹ ਨਹੀਂ ਕਿ ਸਾਡੇ ਉਹਨਾਂ ਖਸਰਨਾ ਤੇ ਤਸ਼ੱਦਦ ਕਰਨਗੇ ਇਸ ਵੇਲੇ ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਖ ਦੇ ਵਿੱਚ ਚਾਰ ਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਘੇਰਾ ਪਾਵਾਂਗੇ ਜੇ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਗਾਂ ਨਹੀਂ ਲੰਘਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ ਜਿੱਥੇ-ਜਿੱਥੇ ਆ ਗਏ ਨੇ ਉਹਨਾਂ ਦੇ ਘਰਾਂ ਦੇ ਖਰਾਓ ਕਰਕੇ ਨੱਕ ਜਦਮ ਕਰ ਦੇਾਂਗੇ ਕਿਉਂਕਿ ਅਸੀਂ ਅੱਗੇ 13 ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿਦਾਂ ਹਾਂ ਇਹਨਾਂ ਨੂੰ ਮਨਾਉਣਾ ਆ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਇਹ ਗੁੰਡਾਗਰਦੀ ਕਰ ਰਿਹਾ ਇਹਨੂੰ ਬਰदाश्त ਨਹੀਂ ਕਰਾਂਗੇ 16 ਤਰੀਕ ਅੱਜ ਕ੍ਰਾਂਤੀਕਾਰੀ ਕਿਸਾਨ ਜੂਨੀਅਨ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪੁਤਲਾ ਭੁਕਿਆ ਹੈ ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ ਹੈ ਅੰਦੋਲਨ ਕਰਨਾ ਹੈ ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ ਇੰਨੀ ਮਾੜੀ ਹਲਾਤੇ ਕਰ ਰਹੇ ਨੇ ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ ਜਿੱਦਣ ਆਵਾਜ਼ ਮਾਰਨਗੇ 1 ਮਿੰਟ 'ਚ ਉੱਥੇ ਪਹੁੰਚ ਜਾਾਂਗੇ ਇੱਕ ਇੱਥੋਂ 2 ਘੰਟੇ ਲੱਗਣੇ 2 ਘੰਟੇ 'ਚ ਅਸੀਂ ਉੱਥੇ ਪਹੁੰਚ ਜਾਾਂਗੇ ਫਿਰ ਇਹਨਾਂ ਦੀ ਜਿਹੜੀ ਪੁਲਿਸ ਆ ਇਹਨਾਂ ਦੀ ਮਿਲਟਰੀ ਉਹਨੂੰ ਹਥਿਆਰ ਸੁਟਣੇ ਪੈਣਗੇ ਜਿੱ ਤੇ 16 ਤਰੀਕ ਤੋਂ ਬਾਅਦ ਬਹੁਤ ਉਮੀਦ ਹੈ ਕਿ ਕਾਲ ਆ ਜਾਈਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਛਟਾ ਦਾਂਗੇ ਇੱਕ ਵਾਰਹੀਂ ਕੀ ਲੱਗਦਾ ਕਦੇ ਇਹ ਹਾਲਾਤ ਨਾ ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖਿਆ ਹੁਣ ਹੀ ਦੇਖ ਰਹੇ ਆ ਏਡੇ ਮਾੜੇ ਹਾਲਾਤ ਉਦੋਂ ਜਦੋਂ ਛੋਟੇ ਹੁੰਦੇ ਆ ਖਾੜਕੂਆਦ ਵੇਲੇ ਕੁਝ ਇਦਾਂ ਦੇ ਹਾਲਾਤ ਹੋਏ ਸੀ ਉਸ ਤੋਂ ਬਾਅਦ ਹੁਣ ਇਹ ਹਾਲਾਤ ਆਪਾਂ ਵੇਖਣ ਦੇ ਕਿ ਐਡੇ ਮਾੜੇ ਹਾਲਾਤ ਸਰਕਾਰਾਂ ਜਿਨ੍ਹਾਂ ਕੋ ਵੋਟ ਲੈ ਕੇ ਜਿੱਤਦੀਆਂ ਨੇ ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ ਹਮੇਸ਼ਾ ਇਹੋ ਹੀ ਗੱਲ ਕਰਦੇ ਨੇ ਕਿ ਤੁਹਾਡਾ ਅਸੀਂ ਭਲਾ ਕਰਾਂਗੇ ਸਕੂਲ ਕਾਲਜ ਸਾਰਾ ਕੁਝ ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਟਾਈਪ ਨੇ ਉੱਥੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ ਸਾਡਾ ਕਾਂਗਰਸ ਪਾਰਟੀ ਸਾਡੀ ਹੈ ਕੋਈ ਪਾਰਟੀ ਕੋਈ ਪਾਰਟੀ ਜਿਹੜੀ ਹੈ ਸਾਮਤ ਤੇ ਕਿਸਦੇ ਵੀ ਆ ਸਕਦੀ ਆਪਾਂ ਨੂੰ ਰੋਕ ਨਹੀਂ ਸਕਦੇ ਸਾਡੀ ਮਹੱਤ ਤੇ ਕੋਈ ਪਾਰਟੀ ਨਹੀਂ ਹੈ ਸਾਡੀ ਮਹੱਤ ਤੇ ਕਿਸਾਨ ਮਜ਼ਦੂਰ ਮਲਾਜਮ ਲੋਕ ਆ ਉਹਨਾਂ ਨੂੰ ਆਉਣਾ ਹੀ ਪੈਂਦਾ ਵਾ ਮਹੱਤ ਦੇਣੀ ਪੈਂਦੀ ਉਹ ਕਰਨ ਕਿ ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ ਬਾਕੀ ਉਹ ਕੇਸ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ ਕੁਝ ਨਹੀਂ ਕਰ ਸਕਦੇ ਉਹ ਮਹੱਤ ਦੇ ਦੇਣ ਪਰ ਸਾਡੀ ਮਹੱਤ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ